ਬਾਹਰਲੀਆਂ ਭੈਣਾਂ ਨੂੰ ਜੇਕਰ ਸਭ ਤੋਂ ਜ਼ਿਆਦਾ ਪਸੰਦ ਸੂਟ ਆਉਂਦੇ ਹਨ ਤਾਂ ਇਦਾਂ ਦੇ ਫੈਬਰਿਕ, ਜਿਨ੍ਹਾਂ ਦੀਆਂ ਸ਼ਰਟਾਂ ਅੱਗੋਂ ਪਿੱਛੋਂ ਸਾਰੀਆਂ ਬਣੀਆਂ ਹੁੰਦੀਆਂ ਤੇ ਵਰਕ ਬਹੁਤ ਜ਼ਿਆਦਾ ਸੋਹਣਾ ਕੀਤਾ ਹੁੰਦਾ ਪਲੇਨ ਬਾਟਮ ਦੇ ਨਾਲ। ਇਹਨਾਂ ਦੇ ਵਿੱਚ ਇਹ ਫਾਇਦਾ ਹੁੰਦਾ ਕਿ ਤੁਸੀਂ ਬਾਟਮ ਦਾ ਫੈਬਰਿਕ ਤਿੰਨ ਚਾਰ ਮੀਟਰ ਜਿੰਨਾ ਮਰਜ਼ੀ ਲੈ ਸਕਦੇ ਹੋ, ਕਿਉਂਕਿ ਲਹਿੰਗਾ, ਸ਼ਰਾਰਾ ਜੋ ਵੀ ਬਣਾਉਣਾ ਹੋਏ, ਐਕਸਟਰਾ ਫੈਬਰਿਕ ਮਿਲ ਜਾਂਦਾ। ਇਹਦੇ ਵਿੱਚ ਇਹ ਲਿਮਟ ਨਹੀਂ ਹੈ ਕਿ ਤੁਹਾਨੂੰ ਪੰਜ ਮੀਟਰ ਹੀ ਸੂਟ ਮਿਲੇਗਾ। ਤੁਸੀਂ ਆਪਣੇ weight ਦੇ ਅਕੋਰਡਿੰਗ, ਸਰੀਰ ਦੇ ਅਕੋਰਡਿੰਗ ਫੈਬਰਿਕ ਵੱਧ ਘੱਟ ਵੀ ਲੈ ਸਕਦੇ ਹੋ। ਔਰ ਇਹਦੇ ਵਿੱਚ ਐਕਸਟਰਾ ਤੋਂ ਵਰਕ ਕਰਾਉਣ ਦੀ ਵੀ ਕੋਈ ਜ਼ਰੂਰਤ ਨਹੀਂ ਹੁੰਦੀ, ਜਿੰਨਾ ਵਰਕ ਇਹਦੇ 'ਤੇ ਆਲਰੇਡੀ ਹੋਇਆ ਹੁੰਦਾ। ਜੇਕਰ ਆਪਾਂ ਕਿਸੇ ਕਾਰੀਗਰ ਤੋਂ ਕਰਵਾਉਣੇ ਆ ਤਾਂ ਬਹੁਤ ਜ਼ਿਆਦਾ ਮਹਿੰਗਾ ਪੈਂਦਾ। ਸਿੱਪੀ ਦਾ ਵਰਕ ਕੀਤਾ ਹੋਇਆ ਸਾਰਾ ਦੇ ਨਾਲ ਆਰੀ ਦਾ ਵਰਕ ਹੁੰਦਾ। ਬੈਕ ਤੇ ਫਰੰਟ ਬਹੁਤ ਜ਼ਿਆਦਾ ਹੈਵੀ ਬਣ ਜਾਂਦੀ ਹੈ ਤੇ ਨਾਲ ਤੁਸੀਂ ਸ਼ਰਾਰਾ ਰੈਡੀ ਕਰੋ ਜਾਗੋ ਵਾਸਤੇ ਸਪੈਸ਼ਲ ਜਾਂ ਲਹਿੰਗਾ ਬਣਾਓ, ਸੂਟ ਦੀ ਲੁੱਕ ਬਿਲਕੁਲ ਡਿਫਰੈਂਟ ਜੀ ਤੁਹਾਨੂੰ ਸ਼ੋ ਹੋਏਗੀ। ਆਰਡਰ ਕਰਨ ਲਈ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਇਹ ਵਾਲੇ ਇਸ ਟਾਈਮ ਟਾਈਮ ਤੇ ਨਵੇਂ ਸਾਲ ਦੇ ਟ੍ਰੈਂਡਿੰਗ ਸੂਟ ਹੋਣਗੇ, ਕਲਰ ਸਾਰੇ ਸਰਦਾਰੀ ਹੋਣਗੇ ਜੀ, ਬਹੁਤ ਜ਼ਿਆਦਾ ਸੋਹਣੇ, ਲਾਈਟ ਡਾਰਕ ਹਰ ਤਰ੍ਹਾਂ ਦਾ ਕਲਰਸ ਆਪਾਂ ਐਡ ਔਨ ਕੀਤਾ ਹੋਇਆ ਵਾ। ਜਿੰਨੇ ਜਿੰਨੇ ਸੂਟ ਤੁਸੀਂ ਲੈਂਦੇ ਜਾਓਗੇ, ਨਾਲ ਦੀ ਨਾਲ ਇਹਨਾਂ ਦੇ ਵਿੱਚ ਤੁਹਾਨੂੰ ਡਿਸਕਾਊਂਟ ਮਿਲੂਗਾ। ਇੱਕ ਤੋਂ ਵੱਧ ਸੂਟ ਲੈਂਦੇ ਹੋ ਤਾਂ ਤੁਹਾਨੂੰ ਹਰੇਕ ਸੂਟ ਦੇ ਵਿੱਚ ਡਿਸਕਾਊਂਟ ਦਿੱਤਾ ਜਾਊਗਾ ਜੀ। Thank you.